ਤੁਸੀਂ ਕਦੇ ਜੇਲ੍ਹ ਖਾਨਾ ਡਿੱਠਾ ਹੈ? ਡਿੱਠੇ ਦਾ ਮਤਲਬ ਦੇਖਿਆ ਹੈ, ਜਿੱਥੇ ਪਾਪ ਕਰਮ ਕਰਨ ਵਾਲੇ ਚੋਰ, ਡਾਕੂ ਆਦਿਕ ਲੋਕ ਘੱਲੇ ਜਾਂਦੇ ਹਨ। ਉਹ ਸਾਰੇ ਪਾਪੀ ਪਾਪ ਕਰਮ ਕਰਨ ਕਰਕੇ ਸਜ਼ਾ ਪਾਉਣ ਉੱਥੇ ਬੱਧੇ ਹੋਏ ਜਾਂਦੇ ਹਨ। ਪਰ ਜੇਲ੍ਹ ਖਾਨੇ ਵਿੱਚ ਡਾਕਟਰ ਵੀ ਜਾਂਦਾ ਹੈ ਤੇ ਧਰਮ ਦਾ ਉਪਦੇਸ਼ ਕਰਨ ਵਾਲਾ ਧਰਮੀ ਪੁਰਸ਼ ਉਪਦੇਸ਼ਕ ਵੀ ਜਾਂਦਾ ਹੈ। ਇਹ ਦੋਵੇਂ ਆਪਣੇ ਮਾੜੇ ਕਰਮਾਂ ਕਰਕੇ ਨਹੀਂ ਜਾਂਦੇ, ਇਹ ਤਾਂ ਪਰਉਪਕਾਰ ਕਰਨ ਲਈ ਜਾਂਦੇ ਹਨ, ਜੋ ਉਹਨਾਂ ਨੂੰ ਦਵਾ ਦਾਰੂ ਦੇਣ, ਉਪਦੇਸ਼ ਕਰਨ ਤੇ ਸੁਧਾਰ ਕਰਨ। ਇਸੇ ਤਰ੍ਹਾਂ ਹੋਰ ਲੋਕ ਤਾਂ ਆਪਣੇ ਕੀਤੇ ਮਾੜੇ ਚੰਗੇ ਕਰਮਾਂ ਦਾ ਫਲ ਭੋਗਣ ਤੇ ਸਿੱਖ ਮਤ ਲੈਣ ਦੁਨੀਆ ਵਿੱਚ ਆਉਂਦੇ ਹਨ, ਅਰਥਾਤ ਜੰਮਦੇ ਹਨ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਨੂੰ ਤਾਰਨ ਵਾਸਤੇ ਨਾਮ ਤੇ ਸਿਫਤ ਸਲਾਹ ਦੇਣ ਲਈ ਆਏ ਸਨ। ਉਹਨਾਂ ਦਾ ਆਉਣਾ ਜਨਮ ਮਰਨ ਦਾ ਗੇੜ ਨਹੀਂ ਹੈ, ਪਰ ਪਰਉਪਕਾਰ ਵਾਸਤੇ ਹੈ। ਜਿਵੇਂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ ਹੈ, ਜਨਮ ਮਰਨ ਦੂਹੂੰ ਮੈਂ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਕਿ ਇਹ ਜਨਮ ਤੇ ਮਰਨ ਦੇ ਵਿੱਚ ਨਹੀਂ, ਪਰ ਪਰਉਪਕਾਰ ਕਰਨ ਲਈ ਆਏ ਨੇ। ਸੋ ਗੁਰੂ ਜੀ ਧੁਰੋਂ ਗੁਰੂ ਸਨ, ਉਪਕਾਰ ਲਈ ਆਏ ਸਨ। ਅੱਜ ਜਦੋਂ ਉਹਨਾਂ ਨੇ ਵੇਈ ਨਦੀ ਦੇ ਵਿੱਚ ਇਸ਼ਨਾਨ ਕੀਤਾ ਤੇ ਉਦੋਂ ਸੱਚਖੰਡ ਸੱਦੇ ਗਏ, ਤਾਂ ਵਾਹਿਗੁਰੂ ਜੀ ਨੇ ਹੋਰ ਬਲ ਬਖਸ਼ਿਆ। ਹੁਣ ਤੱਕ ਹੁਕਮ ਸੀ ਗ੍ਰਹਿਸਥ ਵਿੱਚ ਰਹਿ ਕੇ ਨਾਮ ਬਾਣੀ ਦੇ ਪ੍ਰਚਾਰ ਦਾ, ਹੁਣ ਹੁਕਮ ਹੋਇਆ ਸਾਰੇ ਜਗਤ ਵਿੱਚ ਘੁੰਮ ਕੇ ਸੱਚੇ ਨਾਮ ਦਾ ਦਾਨ ਦਿਓ ਤੇ ਸਾਰਾ ਸਮਾਂ ਇੱਥੇ ਇਸ ਕੰਮ ਤੇ ਲਾਓ। ਸੋ ਆਪ ਜੀ ਹੁਣ ਤਿੰਨ ਦਿਨਾਂ ਪਿੱਛੋਂ ਵਾਪਿਸ ਆਏ, ਆਪਣੇ ਡੇਰੇ ਗਏ ਤੇ ਜਾ ਕੇ ਡੇਰੇ ਦਾ ਮਾਲ ਮੱਤਾ ਸਭ ਲੁਟਾ ਦਿੱਤਾ। ਗਰੀਬਾਂ ਲੋੜਵੰਦਾਂ ਸਭ ਨੂੰ ਬੇਪਰਵਾਹ ਮਸਤੀ ਵਿੱਚ ਵੰਡ ਦਿੱਤਾ। ਸ੍ਰੀ ਗੁਰੂ ਜੀ ਦਾ ਮੁੜ ਜਿਉਂਦੇ ਜੀ ਆਉਣਾ, ਡੇਰਾ ਲੁਟਾ ਦੇਣਾ ਸੁਣ ਕੇ ਲੋਕੀ ਆਣ ਜੁੜੇ। ਦੌਲਤ ਖਾਂ ਵੀ ਸੁਣ ਕੇ ਆਇਆ, ਜਿਸ ਦੇ ਕੋਲ ਗੁਰੂ ਜੀ ਨੌਕਰੀ ਕਰਦੇ ਸਨ ਮੋਦੀ ਦੀ, ਕਿਉਂਕਿ ਸਾਰੇ ਸਤਿਗੁਰੂ ਦੇ ਜੀਵਨ ਦੀ ਆਸ ਲਾ ਚੁੱਕੇ ਸਨ। ਤੀਜੇ ਦਿਨ ਫੇਰ ਪਾਣੀ ਵਿੱਚੋਂ ਤਰ ਆਇਆ ਸਮਝ ਕੇ ਸਾਰੇ ਅਚੰਭਾ ਹੋ ਰਹੇ ਸਨ। ਅਚੰਭੇ ਦਾ ਮਤਲਬ ਹੈਰਾਨ ਹੋ ਰਹੇ ਸਨ। ਇਸ ਵੇਲੇ ਗੁਰੂ ਜੀ ਦਾ ਚਿਹਰਾ ਡਾਢੇ ਅਚਰਜ ਰੰਗ ਵਿੱਚ ਚਮਕ ਰਿਹਾ ਸੀ। ਡਾਢੇ ਦਾ ਮਤਲਬ ਬਹੁਤ ਤੇ ਅਚਰਜ ਜਾਂ ਅਚਰਜ ਦਾ ਮਤਲਬ ਹੈ ਕਿ ਬਹੁਤ ਹੈਰਾਨ ਕਰ ਦੇਣ ਵਾਲੇ ਰੰਗ ਵਿੱਚ ਚਮਕ ਰਿਹਾ ਸੀ। ਤਾਂ ਦੌਲਤ ਖਾਂ ਨੇ ਪੁੱਛਿਆ, ਨਾਨਕ ਤੈਨੂੰ ਕੀ ਹੋਇਆ? ਪਰ ਗੁਰੂ ਜੀ ਬੋਲੇ ਨਹੀਂ। ਲੋਕਾਂ ਕਿਹਾ, ਦੇਖੋ ਚਿਹਰਾ ਕੈਸਾ ਚਮਕਦਾ ਹੈ, ਬੋਲਦਾ ਕੁਸਕਦਾ ਨਹੀਂ ਤੇ ਮਾਲ ਲੁਟਾਈ ਜਾਂਦਾ ਹੈ, ਇਸ ਨੇ ਦਰਿਆ ਵਿੱਚ ਕੋਈ ਚੋਟ ਖਾਧੀ ਹੈ। ਜਦ ਗੁਰੂ ਜੀ ਕੂਏ ਸਹੇ ਨਾ, ਤਾਂ ਨਵਾਬ ਦਿਲਗੀਰ ਹੋ ਕੇ ਤੁਰ ਗਿਆ। ਕੂਏ ਸਹੇ ਦਾ ਮਤਲਬ ਕੋਈ ਹੂੰ ਹਾਂ ਨਹੀਂ ਕੀਤੀ, ਕੁਝ ਬੋਲੇ ਨਹੀਂ, ਤਾਂ ਨਵਾਬ ਜਿਹੜਾ ਹੈ ਉਹ ਦਿਲਗੀਰ ਹੋ ਗਿਆ। ਦਿਲਗੀਰ ਦਾ ਮਤਲਬ ਉਦਾਸ ਹੋ ਗਿਆ ਤੇ ਚਲਾ ਗਿਆ। ਇੱਧਰ ਗੁਰੂ ਜੀ ਨੇ ਇੱਕ ਤਨ ਦੇ ਸਾਫੇ ਬਿਨਾਂ ਸਭ ਕੁਝ ਲੁਟਾ ਦਿੱਤਾ ਤੇ ਉਜਾੜ ਜਾ ਕੇ ਡੇਰਾ ਲਾ ਲਿਆ। ਪਰ ਮਰਦਾਨਾ ਰਬਾਬ ਲੈ ਕੇ ਪਾਸ ਜਾ ਬੈਠਾ, ਪਰ ਆਪ ਅੱਠ ਪਹਿਰ ਨਾ ਬੋਲੇ ਨਾ ਚਾਲੇ। ਘਰ ਦੇ ਵੀ ਆਏ, ਸਭ ਦੇਖ ਕੇ ਮੁੜ ਗਏ, ਬੋਲੇ ਨਹੀਂ। ਚਿਹਰਾ ਇੱਕ ਨੂਰ ਦਾ ਅਲਾਂਬਾ ਲੱਗਦਾ ਸੀ। ਅਲਾਂਬੇ ਦਾ ਮਤਲਬ ਜਿਵੇਂ ਅੱਗ ਬਹੁਤ ਤੇਜ਼ੀ ਦੇ ਨਾਲ ਬਲਦੀ ਹੈ, ਚਮਕਦੀ ਹੈ, ਤਾਂ ਉਸ ਦਾ ਜੋ ਪ੍ਰਕਾਸ਼ ਹੈ ਉਹ ਝੱਲਿਆ ਨਹੀਂ ਜਾਂਦਾ, ਉਹ ਚਾਨਣਾ ਝੱਲਿਆ ਨਹੀਂ ਜਾਂਦਾ, ਤਾਂ ਉਸ ਬਲਦੀ ਹੋਈ ਅੱਗ ਦੇ ਉਸ ਤੇਜ਼ ਪ੍ਰਕਾਸ਼ ਨੂੰ ਉਲਾਂਭਾ ਕਹਿ ਦਿੰਦੇ ਹਾਂ। ਤੇ ਗੁਰੂ ਜੀ ਦਾ ਚਿਹਰਾ ਇੱਕ ਨੂਰ ਦਾ ਉਲਾਂਭਾ ਬਣ ਗਿਆ ਸੀ ਕਿ ਇੰਨਾ ਨੂਰ, ਇੰਨਾ ਪ੍ਰਕਾਸ਼, ਇੰਨਾ ਚਾਨਣ ਚਿਹਰੇ ਦੇ ਉੱਤੋਂ ਚਮਕ ਰਿਹਾ ਸੀ ਤੇ ਨੈਣਾਂ ਤੋਂ ਵੀ ਇੰਜ ਲੱਗਦਾ ਸੀ ਜਿਵੇਂ ਕੁਝ ਬਰਸ ਰਿਹਾ ਏ। ਐਸੇ ਰੱਬੀ ਰੰਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਸਨ।